ਹਰ ਸਾਲ ਭਾਰਤ ਵਿੱਚ ਲੱਖਾਂ ਲੋਕ, ਖਾਸ ਕਰਕੇ ਬੱਚੇ, ਦਸਤ ਅਤੇ ਪਾਣੀ ਦੀ ਘਾਟ ਕਾਰਨ ਬਿਮਾਰ ਪੈਂਦੇ ਹਨ। ਇਹਨਾਂ ਹਾਲਤਾਂ ਵਿੱਚ ਇੱਕ ਸਾਦਾ ਪਰ ਜ਼ਿੰਦਗੀ ਬਚਾਉਣ ਦਾ ਹੱਲ ਹੈ O R S, oral rehydration solution। ਪਰ ਸੋਚੋ, ਜੇ ਉਹ O R S ਜੋ ਤੁਸੀਂ ਖਰੀਦ ਰਹੇ ਹੋ, ਨਕਲੀ ਹੋਵੇ, ਜੇ ਉਹ ਸਿਰਫ ਮਿੱਠਾ ਪਾਣੀ ਹੋਵੇ ਜੋ ਜ਼ਿੰਦਗੀ ਨਹੀਂ, ਖਤਰਾ ਦੇ ਰਿਹਾ ਹੋਵੇ। ਪਿਛਲੇ ਕੁਝ ਸਾਲਾਂ ਵਿੱਚ ਬਾਜ਼ਾਰ ਵਿੱਚ ਹਰ ਕਿਸਮ ਦੇ O R S ਆ ਗਏ ਹਨ। ਸਭ ਦੇ ਨਾਵਾਂ ਵਿੱਚ ਖਾਸ ਗੱਲ ਹੈ O R S, ਜਿਹਨੂੰ ਅਸੀਂ ਜਾਦੂਈ ਸ਼ਬਦ ਮੰਨਦੇ ਹਾਂ। ਪਰ ਇਹਨਾਂ ਵਿੱਚੋਂ ਜ਼ਿਆਦਾਤਰ O R S O R S ਹੀ ਨਹੀਂ ਹਨ, ਨਕਲੀ ਹਨ। ਇਹ O R S ਬਹੁਤ ਜ਼ਿਆਦਾ ਚੀਨੀ ਵਾਲੇ ਤੇ ਬਹੁਤ ਸਾਰਾ ਨਮਕ ਵਾਲੇ ਅਤੇ ਜੀ ਉਹਨਾਂ ਵਿੱਚ ਪ੍ਰੋਪਰ ਵੇ ਨਾਲ ਨਮਕ ਅਤੇ ਹੋਰ ਸਾਲਟਸ ਦੀ ਰੇਸ਼ੋ ਵੀ ਨਹੀਂ ਹੈ। ਇਹ ਬੱਚਿਆਂ ਲਈ ਬਹੁਤ ਖਤਰਨਾਕ ਸਾਬਤ ਹੋ ਰਹੇ ਹਨ। ਮਾਪਿਆਂ ਲਈ O R S ਦਾ ਮਤਲਬ ਸੀ ਸੁਰੱਖਿਆ, ਪਰ ਸੱਚਾਈ ਕੁਝ ਹੋਰ ਹੀ ਸੀ। ਗਲਤ ਫਾਰਮੂਲਾ ਸਰੀਰ ਵਿੱਚ ਪਾਣੀ ਦੀ ਘਾਟ ਨੂੰ ਹੋਰ ਵਧਾ ਸਕਦਾ ਹੈ। ਕਈ ਬੱਚੇ ਜਿਨ੍ਹਾਂ ਨੂੰ ਇਹ ਨਕਲੀ O R S ਦਿੱਤੇ ਗਏ, ਹੋਰ ਕਮਜ਼ੋਰ ਹੋ ਗਏ। ਇੱਕ ਡਾਕਟਰ ਨੇ ਇਹ ਸਭ ਕੁਝ ਦੇਖ ਕੇ ਚੁੱਪ ਰਹਿਣਾ ਠੀਕ ਨਾ ਸਮਝਿਆ। ਹੈਦਰਾਬਾਦ ਦੀ ਪੀਡੀਆਟ੍ਰੀਸ਼ੀਅਨ ਡਾਕਟਰ ਸ਼ਿਵਰੰਜਨੀ ਸੰਤੋਸ਼ ਨੇ ਨੋਟ ਕੀਤਾ ਕਿ ਜਦੋਂ ਇਹ fake O R S ਪੀ ਰਹੇ ਸਨ, ਉਹਨਾਂ ਦੀ ਹਾਲਤ ਹੋਰ ਖਰਾਬ ਹੋ ਰਹੀ ਸੀ। ਉਸਨੇ ਇਹ ਮਾਮਲੇ ਡਾਕੂਮੈਂਟ ਕਰਨੇ ਸ਼ੁਰੂ ਕੀਤੇ, ਪ੍ਰੋਡਕਟ ਟੈਸਟ ਕੀਤੇ ਅਤੇ ਸਰਕਾਰੀ ਵਿਭਾਗਾਂ ਨੂੰ ਚਿੱਠੀਆਂ ਲਿਖਣੀਆਂ ਸ਼ੁਰੂ ਕੀਤੀਆਂ। ਅੱਠ ਸਾਲਾਂ ਤੱਕ ਉਹ ਲੜਦੀ ਰਹੀ। F S S A I, ਸਿਹਤ ਮੰਤਰਾਲਾ ਤੇ ਅਖਬਾਰਾਂ ਤੱਕ ਪੁਕਾਰ ਉਸਨੇ ਲਗਾਈ। ਇਸ ਦੇ ਵਿਰੋਧ ਵਿੱਚ ਵੱਡੀਆਂ ਕੰਪਨੀਆਂ ਨੇ ਕਿਹਾ, "ਅਸੀਂ O R S ਨਹੀਂ, ਸਿਰਫ ਹਾਈਡਰੇਸ਼ਨ ਡਰਿੰਕ ਬਣਾਉਂਦੇ ਹਾਂ।" ਕੁਝ ਨੇ ਛੋਟੇ ਅੱਖਰਾਂ ਵਿੱਚ ਲਿਖਿਆ, "Not W H O recommended O R S"। ਪਰ ਗਾਹਕਾਂ ਨੂੰ ਇਹ ਪਤਾ ਨਹੀਂ ਸੀ ਕਿ ਇਹ ਝੂਠਾ ਦਾਅਵਾ ਜਾਨ ਲੈ ਸਕਦਾ ਹੈ। ਅਕਤੂਬਰ ਦੋ ਹਜ਼ਾਰ ਪੱਚੀ ਵਿੱਚ ਆਖਰ ਇਨਸਾਫ ਮਿਲਿਆ। F S S A I ਨੇ ਸਖਤ ਨਿਰਦੇਸ਼ ਜਾਰੀ ਕੀਤੇ। ਹੁਣ ਕੋਈ ਵੀ ਫੂਡ ਜਾਂ ਡਰਿੰਕ ਪ੍ਰੋਡਕਟ O R S ਸ਼ਬਦ ਨਹੀਂ ਵਰਤ ਸਕਦਾ, ਜਦ ਤੱਕ ਉਹ W H O ਅਨੁਸਾਰ ਅਸਲੀ O R S formula ਤੇ ਖਰਾ ਨਾ ਉਤਰੇ। ਇਹ ਸਿਰਫ ਇੱਕ ਡਾਕਟਰ ਦੀ ਜਿੱਤ ਨਹੀਂ, ਇਹ ਮਾਵਾਂ ਤੇ ਬੱਚਿਆਂ ਦੀ ਸੁਰੱਖਿਆ ਦੀ ਜਿੱਤ ਸੀ। ਯਾਦ ਰੱਖੋ, ਹਰ ਪੇਅ O R S ਨਹੀਂ ਹੁੰਦਾ। ਅਸਲੀ O R S ਵਿੱਚ ਇਹ ਸਮੱਗਰੀ ਹੋਣੀ ਚਾਹੀਦੀ ਹੈ: Sodium chloride, glucose, potassium chloride, citrate ਜਾਂ ਬਾਈਕਾਰਬੋਨੇਟ, ਤੇ ਇਹ ਸਹੀ ਅਨੁਪਾਤ ਵਿੱਚ ਹੋਣੀ ਚਾਹੀਦੀ ਹੈ। ਜੇਕਰ ਡਾਊਟ ਹੋਵੇ, ਫਾਰਮੇਸੀ ਤੋਂ O R S sachet ਖਰੀਦੋ, ਨਾ ਕਿ ਰੰਗੀਲੇ ਡਰਿੰਕ ਜੋ ਸਿਰਫ ਨਾਮ ਤੋਂ O R S ਬਣੇ ਹੋਏ ਹਨ। ਇੱਕ ਡਾਕਟਰ ਦੀ ਹਿੰਮਤ ਨੇ ਪੂਰੇ ਦੇਸ਼ ਦੀ ਸਿਹਤ ਨੀਤੀ ਬਦਲ ਦਿੱਤੀ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਸੱਚਾਈ ਤੇ ਵਿਗਿਆਨ ਨਾਲ ਲੜੀ ਗਈ ਜੰਗ ਹਮੇਸ਼ਾ ਜਿੱਤੀ ਜਾਂਦੀ ਹੈ। ਇਹ ਸਿਰਫ ਨਕਲੀ O R S ਦੀ ਕਹਾਣੀ ਨਹੀਂ, ਇਹ ਉਹ ਲੜਾਈ ਹੈ ਜਿਸ ਨੇ ਬਚਾਈਆਂ ਲੱਖਾਂ ਜਾਨਾਂ।